ਭਾਵੇਂ ਰਿਸ਼ਤੇ ਨੇ ਦੁਨੀਆ ਦੇ ਵਿੱਚ, ਪਰ ਤੇਰੇ ਬਿਨਾਂ ਹਰ ਕੋਈ ਬੇਗਾਨਾ ਏ। ਫਰਸ਼ਾਂ ਤੋਂ ਅਰਸ਼ ਪਹੁੰਚਾਉਣ ਵਾਲੀ ਅੰਮੀ।
ਆਪ ਸਭ ਨੂੰ ਪਤਾ ਹੈ ਕਿ ਹਰ ਇੱਕ ਮੁੰਡਾ ਕੁੜੀ ਬਾਹਰਲੇ ਮੁਲਕ ਤੋਂ ਆ ਕੇ ਆਪਣੇ ਮਾਂ ਪਿਓ ਨੂੰ ਸਰਪ੍ਰਾਈਜ਼ ਦਿੰਦੇ ਹਨ। ਉੱਥੇ ਹੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਹਿਮਾਚਲ ਦੀ ਕੁੜੀ ਆਪਣੇ ਘਰ 6 ਸਾਲਾਂ ਬਾਅਦ ਆਉਂਦੀ ਆ ਤੇ ਇੱਕਦਮ ਆਪਣੀ ਧੀ ਨੂੰ ਦੇਖ ਕੇ ਮਾਂ ਦੇ ਹੋਸ਼ ਉੱਡ ਜਾਂਦੇ ਹਨ, ਜਿਸ ਦੀ ਤੁਸੀਂ ਅੱਗੇ ਵੀਡੀਓ ਕਲਿੱਪ ਦੇਖ ਸਕਦੇ ਹੋ। ਵੀਡੀਓ ਪ੍ਰਤੀ ਤੁਹਾਡੀ ਕੀ ਪ੍ਰਤੀਕਿਰਿਆ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।
ਘਰ ਨਹੀਂ ਹੁੰਦਾ।
ਲੱਖ ਭਾਵੇਂ ਰਿਸ਼ਤੇ ਨੇ ਦੁਨੀਆ ਦੇ ਵਿੱਚ, ਪਰ ਤੇਰੇ ਬਿਨਾਂ ਹਰ ਕੋਈ ਬੇਗਾਨਾ ਏ।